ਅੱਜ Gurdaspur ਦੇ ਪਿੰਡ ਪਾਹੜਾ ਵਿੱਚ ਬਲਜੀਤ ਸਿੰਘ ਪਾਹੜਾ ਵੱਲੋਂ ਯੂਥ ਕਾਂਗਰਸ ਵੱਲੋਂ ਪੰਜਾਬ ਸਰਕਾਰ ਖਿਲਾਫ ਭਾਰੀ ਰੋਸ ਪ੍ਰਦਰਸ਼ਨ ਕਰਨ ਵਜੋਂ ਯੂਥ ਕਾਂਗਰਸ ਪ੍ਰਧਾਨ Gurdaspur ਦੀ ਅਗਵਾਈ ਵਿੱਚ ਰੈਲੀ ਕੀਤੀ ਗਈ। ਇਸ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja ਵੜਿੰਗ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਤੇ ਦੋਸ਼ ਲਾਉਂਦਿਆਂ ਕਿਹਾ ਕਿ ਸਰਕਾਰ ਦੇ ਮਾੜੇ ਵਤੀਰੇ ਕਾਰਨ ਇਹ ਫੇਲ ਹੋ ਚੁੱਕੀ ਹੈ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ 'ਚ ਅਕਾਲੀ ਦਲ ਦਾ ਭਾਜਪਾ ਨਾਲ ਅੰਦਰੂਨੀ ਸਮਝੌਤਾ ਹੋ ਚੁੱਕਾ ਹੈ, ਜਿਸ ਕਰਕੇ ਕਿਸਾਨਾਂ ਦੇ ਸੰਘਰਸ਼ ਵਿੱਚ ਉਹਨਾਂ ਦਾ ਸਾਥ ਦੇਣ ਦੀ ਬਜਾਏ ਬਾਦਲ ਤੇ ਹਰਸਿਮਰਤ ਚੁੱਪ ਬੈਠੇ ਹਨ, ਉਹ ਮੋਦੀ ਵਿਰੁੱਧ ਕੁਝ ਨਹੀਂ ਬੋਲਦੇ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਵਿੱਚ ਕਾਂਗਰਸ ਇਕੱਲੇ ਹੀ ਚੋਣ ਲੜੇਗੀ ਤੇ ਜਿੱਤੇਗੀ। ਕਾਂਗਰਸੀ ਲੀਡਰਾਂ ਵਿੱਚ ਕੋਈ ਤਕਰਾਰ ਬਾਰੇ ਉਹਨਾਂ ਕਿਹਾ ਕਿ ਕੋਈ ਵੀ ਝਗੜਾ ਨਹੀਂ ਹੋਇਆ, ਇਹ ਮੀਡੀਆ ਦੀ ਉਪਜ ਹੈ। ਇਸ ਮੌਕੇ Gurdaspur ਤੋਂ ਕਾਂਗਰਸੀ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ ਵੀ ਸੰਬੋਧਨ ਕੀਤਾ। ਤੁਸੀਂ ਦੇਖ ਰਹੇ ਹੋ Gurdaspur ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਦੀ ਸੇਵਾ ਜਿਹੜੀ ਕਰ ਰਹੇ ਆ ਤੇ ਭਾਵੇਂ ਇੱਕ ਇੱਕ ਪ੍ਰਸ਼ਾਦਾ ਛਕ ਕੇ ਜਾਇਓ, ਲੰਗਰ ਸਾਰੇ ਛਕ ਕੇ ਜਾਇਓ।
ਅੱਜ ਵੀ ਰੈਲੀ ਰੱਖੀ ਗਈ ਸੀ ਪਾਹੜਾ ਪਰਿਵਾਰ ਵੱਲੋਂ ਔਰ ਜਿਸ ਪ੍ਰਕਾਰ ਨਾਲ ਲੋਕ ਆਏ ਨੇ, ਬੜੇ ਨੌਜਵਾਨ ਸਾਥੀ ਆਏ ਔਰ ਖੁੱਲਾ ਸੱਦਾ ਸੀ ਲੋਕਾਂ ਨੂੰ, ਭਰਵਾਂ ਹੁੰਗਾਰਾ ਸੀ।
ਪੰਦਰਾਂ ਵੀਹ ਮਿੰਟ ਨਾਲ ਕੋਈ ਫਰਕ ਨਹੀਂ ਪੈਣਾ, ਸਾਰੇ ਲੰਗਰ ਛਕ ਕੇ ਜਾਇਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਸਾਡੇ ਬਹੁਤ ਸਾਰੇ ਸੀਨੀਅਰ ਲੀਡਰ ਜਿਹੜੇ ਸਾਡੇ ਵਰਕਰ ਸਾਥੀ ਪਿੰਡਾਂ 'ਚ ਸੀਗੇ, ਅਸੀਂ ਉਹਨਾਂ ਨੂੰ
ਇਸ ਤੋਂ ਲੱਗਦਾ ਕਿ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋਏਗੀ। ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ, ਭਾਜਪਾ ਦੇ ਖਿਲਾਫ ਇੱਕ ਬਿਆਨ ਨਹੀਂ। ਪੰਜਾਬ ਸਰਕਾਰ ਨੂੰ ਉਹ ਕੋਸ ਰਹੇ, ਅੰਦਰੋਂ ਗੱਠਜੋੜ ਹੋ ਚੁੱਕਿਆ ਹੈ, ਆਲਰੇਡੀ ਛੇ ਸੱਤ ਦਾ ਸਮਝੌਤਾ ਹੋ ਚੁੱਕਿਆ ਹੈ, ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮੁਕੰਮਲ ਤੌਰ ਤੇ ਖਤਮ ਹੋ ਜਾਏਗੀ। ਅਸੀਂ ਤਾਂ ਚਾਹੁੰਦੇ ਹਾਂ ਕਿ ਸਮਝੌਤਾ ਜਲਦੀ ਹੋ ਜਾਏ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਤਾਂ ਕੁਛ ਹੈ ਨਹੀਂਗਾ, ਪਟੜੀ ਜਮਾਂ ਲਾਈਨ ਤੋਂ ਲਹਿ ਜੇ, ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਪੰਜਾਬੀ ਉੱਥੇ ਜੁੱਤੀਆਂ ਖਾ ਰਿਹਾ, ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬੈਠੇ। ਉਹ ਜੀ Gurdaspur ਜਿਸ ਪ੍ਰਕਾਰ ਦਾ ਹੁੰਗਾਰਾ ਹੈ, ਕਿਉਂਕਿ ਇਸ Gurdaspur ਨੇ ਪਹਿਲਾਂ ਜਿਹੜੀ ਹਨੇਰੀ ਸੀ ਆਮ ਆਦਮੀ ਪਾਰਟੀ ਦੀ, ਉਹ Gurdaspur ਦੇ ਰੂਪ ਪੰਜ ਸੀਟਾਂ ਸੀ ਇੱਥੋਂ ਜਿੱਤੇ, ਅੱਜ ਪਾਰਲੀਮੈਂਟ ਸਾਡੇ ਕੋਲ ਛੇ ਸੀਟਾਂ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੁੱਢ ਹੈ ਪਾਰਲੀਮੈਂਟ ਦਾ, ਉਹ Gurdaspur ਸੀਟ ਬੰਨੇਗੀ। ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ Gurdaspur ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਦੱਸਦਾ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜ ਲੜ ਰਹੇ ਹਾਂ। ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਅਸੀਂ ਤੁਹਾਨੂੰ ਜੋ ਵੀ ਹੋਏਗਾ ਅਸੀਂ ਇਨਫੋਰਮੇਸ਼ਨ ਦੇਵਾਂਗੇ। ਬਟ ਮੈਂ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜ ਰਹੇ ਹਾਂ। ਪਰਮਾਤਮਾ ਸੁੱਖ ਰੱਖੇ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਖਬੀਰ ਬਾਦਲਾਂ ਨੂੰ ਜਾਂ ਭਗਵੰਤ ਸਿੰਘ ਮਾਨਾਂ ਨੂੰ ਇਹ ਤਾਂ ਨਹੀਂ ਕਹਿੰਦਾ ਵੀ ਤੇਰਾਂ ਜ਼ੀਰੋ ਤੇ ਤੇਰਾਂ ਜ਼ੀਰੋ, ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ।
ਮਨ ਖੁਸ਼ ਆ ਕਿ ਮੌਸਮ ਬਹੁਤ ਖਰਾਬ ਸੀ, ਬਾਰਿਸ਼ ਸੀ, ਪਰ ਫਿਰ ਵੀ ਜਿਹੜਾ ਲੋਕਾਂ ਨੇ ਇੰਨਾ ਪਿਆਰ ਦਿੱਤਾ ਆ ਕਿ ਮੈਂ ਨਹੀਂ ਸਮਝਦਾ ਕਿ ਇੰਨੇ ਬਾਰਿਸ਼ ਦੇ ਵਿੱਚ ਵੀ ਇਸ ਢੰਗ ਦੇ ਨਾਲ ਲੋਕ ਬੈਠੇ ਨੇ। ਔਰ ਮੈਂ ਜਿੰਨਾ ਧੰਨਵਾਦ ਆਪਣੇ ਇਲਾਕੇ ਦੇ ਲੋਕਾਂ ਦਾ, ਜ਼ਿਲ੍ਹੇ ਦੇ ਕਰਾਂ, ਉਨਾ ਹੀ ਥੋੜ੍ਹਾ। ਜਿੰਨੇ ਜਿੰਨੇ ਵੀ ਕਦਮ ਇੱਥੇ ਚੱਲ ਕੇ ਆਏ ਆ, ਮੈਂ ਇਹ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਲੱਗਦਾ ਕਿ ਇਹ ਚਲਾ ਤਿਆਰੀ ਬਦੇ ਚੁਣਾਵ ਦਾ ਬਿਗਲ ਵੱਜ ਗਿਆ ਜੀ ਲੋਕ ਸਭਾ। ਉਹ ਚੁੱਪ ਕਰ ਯਾਰ।
ਅਸੀਂ ਰਹਿੰਦੇ ਹੀ ਚੁਣਾਵੀ ਮੋਡ 'ਚ ਆ, ਪਾਹੜਾ ਪਰਿਵਾਰ ਰਹਿੰਦਾ ਹੀ ਚੁਣਾਵੀ ਮੋਡ 'ਚ ਆ। ਜਦੋਂ ਬਾਈ ਦੇ ਵਿੱਚ ਇਲੈਕਸ਼ਨ ਲੜੀ ਆ, ਉਦੋਂ ਤੋਂ ਲੈ ਕੇ ਤੁਸੀਂ ਮੇਰੀ ਫੇਸਬੁੱਕ ਚੈੱਕ ਕਰ ਲਓ ਪਰਿਵਾਰ ਦੀ, ਦਸ ਦਸ ਪੰਦਰਾਂ ਪੰਦਰਾਂ ਫੰਕਸ਼ਨ ਰੋਜ਼ ਅਟੈਂਡ ਕਰੀਦੇ ਆ, ਹਮੇਸ਼ਾ ਚੁਣਾਵੀ ਮੋਡ 'ਚ ਰਹੀਦਾ।
ਅੱਜ ਬਿਗਲ ਵੱਜ ਗਿਆ ਜੀ, ਅੱਜ ਮੁਹਿੰਮ ਦੀ ਸ਼ੁਰੂਆਤ ਕਰਤੀ ਹੈ ਜੀ।
ਬੰਦ ਹੀ ਕਦੀ ਨਹੀਂ ਕੀਤੀ ਹੈ। ਜਿੱਦਣ ਇਲੈਕਸ਼ਨ ਦਾ ਰਿਜ਼ਲਟ ਹੈ, ਅਗਲੇ ਦਿਨ ਹੀ ਅਸੀਂ ਜਿਹੜੇ ਕਮਰ ਕੱਸੇ ਕਰ ਲੈਂਦੇ ਆ ਕਿ ਜੋ ਲੋਕਾਂ ਨੇ ਭਾਰ ਪਾਇਆ ਜਿਤਾ ਕੇ, ਅਸੀਂ ਉਦੋਂ ਤੋਂ ਹੀ ਜਿਹੜੀ ਲੜਾਈ ਸ਼ੁਰੂ ਰੱਖਦੇ ਆ। ਅਸੀਂ ਕਦੀ ਆਰਾਮ ਨਾਲ ਬਹਿੰਦੇ ਬਹਿਣ ਵਾਲੇ ਬੰਦੇ ਹੀ ਨਹੀਂ।